ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤੀ ਹਵਾਈ ਖੇਤਰ ਦੇ ਕੋਲ ਚਾਈਨਾ ਦੇ ਲੜਾਕੂ ਜਹਾਜ਼ ਦੇਖੇ ਗਏ ਨੇ। ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਚਾਈਨਾ ਦੇ Y-20 ਜੋ ਲੜਾਕੂ ਜਹਾਜ਼ ਨੇ, ਸਮਾਨ ਦੀ ਢੋਆ ਢੁਆਈ ਦੇ ਲਈ ਵਰਤੇ ਜਾਂਦੇ ਨੇ, ਉਹਨਾਂ ਜਹਾਜ਼ਾਂ ਨੂੰ ਦੇਖਿਆ ਗਿਆ ਆ। ਤਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਪਹਿਲੀ ਵਾਰ ਇਹ ਜਹਾਜ਼ ਭਾਰਤੀ ਹਵਾਈ ਖੇਤਰ ਦੇ ਕੋਲ ਦੇਖੇ ਗਏ ਨੇ। ਤਿੱਬਤ ਦਾ ਜੋ ਭਾਰਤੀ ਫੌਜ ਦਾ ਟਿਕਾਣਾ ਆ, ਜੋ ਭਾਰਤੀ ਫੌਜ ਦਾ ਏਅਰਬੇਸ ਹੈ, ਉਸ ਦੇ ਕੋਲ ਇਹਨਾਂ ਲੜਾਕੂ ਜਹਾਜ਼ਾਂ ਨੂੰ ਦੇਖਿਆ ਗਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਲਗਾਤਾਰ ਭਾਰਤ ਪਾਕਿਸਤਾਨ ਤਣਾਅ ਦੇ ਬਾਅਦ ਚੀਨ ਦੇ ਵੱਲੋਂ ਵੀ ਜਿਹੜੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਚੀਨ ਦਾ ਪਹਿਲਾਂ ਇੱਕ ਜਹਾਜ਼ ਜੋ ਕਿ ਜਿਹੜਾ ਆ ਹਿੰਦ ਮਹਾਸਾਗਰ ਦੇ ਵਿੱਚ ਦੇਖਿਆ ਗਿਆ, ਹਾਲਾਂਕਿ ਖੋਜੀ ਬੇੜਾ ਸੀਗਾ, ਖੋਜੀ ਸ਼ਿਪ ਸੀਗਾ, ਪਰ ਹੁਣ ਉਸ ਦੇ ਬਾਅਦ ਚੀਨ ਦੇ ਜੋ ਲੜਾਕੂ ਜਹਾਜ਼ ਨੇ, ਜੋ ਹਾਲਾਂਕਿ ਢੋਆ ਢੁਆਈ ਦੇ ਲਈ ਵਰਤੇ ਜਾਂਦੇ ਜਹਾਜ਼ ਨੇ, ਪਰ ਕਿਤੇ ਨਾ ਕਿਤੇ ਨਾਲ ਦੀ ਨਾਲ ਚੇਤਾਵਨੀ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਿੱਬਤ ਦੇ ਨਗਾਰੀ ਗੁੰਸਾ ਹਵਾਈ ਅੱਡੇ ਦੇ ਕੋਲ ਜਿਹੜੇ ਆ ਉਸ ਨਵੇਂ ਬਣੇ ਫੌਜੀ ਹਿੱਸੇ ਦੇ ਕੋਲ ਇਸ ਨੂੰ ਦੇਖਿਆ ਗਿਆ। ਚਾਰ ਲੜਾਕੂ ਜਹਾਜ਼ ਦੱਸਿਆ ਜਾ ਰਿਹਾ ਦੇਖੇ ਜਾ ਰਹੇ ਨੇ। ਹਾਲਾਂਕਿ Y-20 ਜੋ ਜਹਾਜ਼ ਨੇ ਫੌਜੀ ਢੋਆ ਢੁਆਈ ਦੇ ਲਈ ਵਰਤੇ ਜਾਂਦੇ ਨੇ।